ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਬਾਈ? ਹੋਰ ਠੀਕ ਠਾਕ ਹੋ? ਘਰ ਪਰਿਵਾਰ ਸਿਹਤਾਂ ਤਬੀਅਤਾਂ ਕਾਇਮ ਨੇ ਬਾਈ? ਚੈੱਕ ਕਰੋ ਟਾਹਲੀ ਦੀਆਂ ਸੋਟੀਆਂ, ਜਿਨ੍ਹਾਂ ਦੇ ਰੇਸ਼ੇ ਆਪਾਂ ਨੂੰ ਪਾਲਿਸ਼ ਮਾਰ ਕੇ ਉਵੇਂ ਹੀ ਦਿਖਦੇ ਹੈਗੇ। ਐਂ ਹੁੰਦੀਆਂ ਆਪਣੀਆਂ ਥੱਲੋਂ ਟਾਹਲੀ ਦੀਆਂ ਸੋਟੀਆਂ ਵੀਰੇ। ਕੱਲੀ ਕੱਲੀ ਸੋਟੀ 'ਚ ਰੇਸ਼ਾ ਹੋਊਗਾ ਬਾਈ। ਟਾਹਲੀ ਦੀਆਂ ਸੋਟੀਆਂ ਤੇ ਬਾਂਸ ਦੀਆਂ ਸੋਟੀਆਂ ਦਾ ਕੰਮ ਕਰੀਦਾ। ਸਪੈਸ਼ਲ ਸੋਟੀਆਂ ਦਿਖਾਉਣ ਮਾਰੇ ਨਹੀਂ ਵੀਡੀਓਆਂ ਪਾਈਆਂ, ਜਿਹੜੀਆਂ ਆਪਾਂ ਸਪਿੱਟ ਪਾਲਿਸ਼ ਕਰਕੇ ਸੋਟੀਆਂ ਪਾਉਂਦੇ ਆ, ਉਹ ਇਸੇ ਟਾਈਪ ਦੀਆਂ ਹੁੰਦੀਆਂ ਹੈਗੀਆਂ। ਆਹ ਤਿੰਨ ਸਫਾ ਜੰਗ ਦੀਆਂ ਪਈਆਂ, ਤਿੰਨ ਖੁੰਡਿਆਂ ਦੀਆਂ ਪਈਆਂ ਵੀਰੇ। ਕਰੋ ਚੈੱਕ, ਕਿੱਦਾਂ ਲੱਗੀਆਂ ਤੁਹਾਨੂੰ ਸੋਟੀਆਂ ਜ਼ਰੂਰ ਦੱਸਿਓ। ਬਾਕੀ ਜੇ ਕੋਈ ਬੰਦਾ ਵੀਰੇ ਆਪਣੇ ਕੋਲੇ ਗੰਗਾ ਨਗਰ ਏਰੀਏ 'ਚ ਕੋਈ ਆਪਣਾ ਬੰਦਾ ਹੈਗਾ ਜਿਹੜਾ ਆਪਣੇ ਨਾਲ ਗੱਲਬਾਤ ਕਰਦਾ ਹੋਵੇ ਤਾਂ ਪਲੀਜ਼ ਮੈਨੂੰ ਫੋਨ ਕਰਿਓ ਵੀਰੇ, ਥੋੜ੍ਹਾ ਜਿਹਾ ਕੰਮ ਆ, ਕੋਈ ਬੇਨਤੀ ਕਰਨੀ ਹੈਗੀ। ਗੰਗਾ ਨਗਰ ਏਰੀਏ ਦਾ ਬੰਦਾ ਜਿਹੜਾ ਵੀ ਕੋਈ ਵੀ ਹੈਗਾ ਕੰਟੈਕਟ ਕਰੇ ਵੀਰ। ਅਤੇ ਐਡਰੈਸ ਵੀਰੇ ਹੈਗਾ ਪਿੰਡ ਆਪਣਾ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ 'ਤੇ, ਰੋਡ ਦੇ ਉੱਤੇ ਪਿੰਡ ਆਪਣਾ ਅਤੇ ਪਿੰਡ ਦੇ ਵਿਚਾਲੇ ਘਰ ਆ ਵੀਰੇ ਆਪਣਾ। ਜਦੋਂ ਮਰਜ਼ੀ ਐਵਰੀ ਟਾਈਮ ਆਓ ਵੀਰੇ, ਅਤੇ ਬੁਕਿੰਗ ਆਪਣੇ ਕੋਲੇ ਰਹਿੰਦੀ ਹੈ ਬਾਈ ਜੀ। ਅਤੇ ਫੋਨ 'ਤੇ ਲਿਖਾਉਣਾ, ਫੋਨ 'ਤੇ ਵੀ ਲਿਖਿਆ ਜਾਂਦਾ। ਐਡਵਾਂਸ ਪੇਮੈਂਟ ਕੋਈ ਨਹੀਂ ਲੈਂਦੇ ਬਾਈ ਅਸੀਂ। ਸਤਿ ਸ੍ਰੀ ਅਕਾਲ ਵੀਰੇ।